ਤੁਜਾਈ ਹੋਵੈ ਸਫਤਖ ਸੰਮਦੀ ਨੂਰੇ ਅਰ ਸਾਂਹੋਂ ਕੋਰ ਸਾਂਹੋਂ ਝੱਟੀਐ ਤੁਧ ਡਿਠੇ ਸੱਚੇ ਪਾਤੇ ਸਾਹ ਮਾਲ ਜਨਮ ਜਨਮ ਦੀ ਸਜਣ ਸੱਚਾ ਪਾਤੇ ਸਾਹ ਸਿਰ ਸਾਹ ਦਾਇ ਜਿਸ ਪਾਸ ਬਹਿਠਿਆ ਸੋਹੀਆ ਸਭ ਨਾਦਾ ਸਜਣ ਸੱਚਾ ਪਾਤਿਸਾਹ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਆ ਸਭ ਨਾਦਾ ਵੇਸਾਹ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੂਜਰੀ ਹੱਲਾ ਚੌਥਾ ਕਰ ਦੂਜਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਆਰ ਬੇਨ ਜੀ ਰਾ ਰਹਨਾ ਸਕੈ ਜੇ ਉਹ ਬਾਲਕ ਖੀਰ ਆਧਾਰੀ ਅਗਮ ਅਗੋਚਰ ਪ੍ਰਭ ਗੁਰ ਮੁਖ ਪਾਈ ਹੈ ਆਪਨੇ ਸਤਗੁਰ ਕਬਲੇ ਹਾਰੀ ਹਾਰ ਬਿਨ ਜੀ ਆ ਰਹਿ ਨਾ ਸਕੈ ਜਿਉ ਬਾਲਕ ਖੀਰ ਆਧਾਰੀ ਗਮ ਅਗੋਚਰ ਪ੍ਰਭ ਗੁਰ ਮੁਖ ਪਾਈ ਐ ਆਪਣੇ ਸਤ ਗੁਰ ਕੈ ਬਲਹਾਰੀ ਮਾਨਰੇ ਨਾਮ ਅੰਮ੍ਰਿਤ ਜਲ ਪਾਈ ਐ ਜਿਨ ਕਾਓ ਕਿਰਪਾ ਤੁਮਾਰੀ ਰਹਾਉ ਸਨਕ ਸੁਨੰਦਨ ਆਰਦ ਮਨ ਸੇਵਾਹ ਨ ਦਿਨ ਜਪਤ ਰਹਾ ਬਨਵਾਰੀ ਸਰਨਾਗਤ ਪ੍ਰਹਲਾਦ ਜਾਨਾਈ ਤਨ ਕੀ ਪਾ ਜੋ ਸواری ਖਰ ਨਿਰੰਜਨ ਇੱਕ ਵਰਤਾ ਇਕਾ ਜੋਤ ਮੁਰਾਰੀ ਸਭ ਜਾਚਕ ਤੂ ਇੱਕੋ ਦাতা ਮੰਗ ਹਾਥ ਪਸਾਰੀ ગત Jana ke uttam bani gavah akath katha nit nyari satal janam paya tin ke la aap tare ਲੇ ਮੁਖ ਦੁਬੇ ਦਾ ਦੁਰਮਤ ਬਿਆਪੇ ਜਿਨ ਅੰਤਰ ਮੋਹ ਗੁਬਾਰੀ ਸੰਤ ਜਨਾ ਕੀ ਕਥਾ ਨਾ ਪਾਵੈ ਓਏ ਡੂਬੇ ਸਣ ਪਰਵਾਰੀ ਤੱਕ ਨਿੰਦਾ ਕਾਲ ਮਾਲ ਤੂੰ ਉਹ ਹਮਾਲੇ ਭਖ ਮਾਇਆ ਤਾਰੀ ਸੰਤ ਜਨਾਂ ਕੀ ਨਿੰਦਾ ਵੀ ਆਪੇ ਨਾ ਉਰਵਾਰ ਨਾ ਪਾਰੀ ਇਹੋ ਪਰਪੰਚ ਖੇਲ ਕੀਆ ਸਭ ਕਰਤਾ ਹਰ ਕਰਤਾ ਸਭ ਕਾਲ ਤਾਰੀ ਹਰ ਇੱਕ ਸੂਤ ਵਰਤਾ ਜੁਗ ਅੰਤਰ ਸੂਤ ਖਿੰਚਾ ਇਕੰਕਾਰੀ ਰਸਨਾ ਰਾਸ ਨਿਰਾਸ ਗਾਵ ਹਰ ਗੋਲ ਰਸਨਾ ਹਰ ਰਸ ਤਾਰੇ ਰਸਨ ਰਸਨ ਰਾਸ ਗਾਵ ਹਰ ਗੋਲ ਰਸਨਾ ਹਰ ਰਸ ਤਾਰੀ ਨਾਨਕ ਹਰ ਬਿਨ ਅਵਰ ਨਾਮ ਮੰਗਾ ਹਰ ਰਸ ਪ੍ਰੀਤ ਪਿਆਰੀ ਰਸਨਾ ਰਸਨਾ ਰਾਸ ਗਾਵਹਿ ਹਰ ਗੁਣ ਰਸਨਾ ਹਰ ਰਸ ਤਾਰੇ ਨਾਨਕ ਹਰ ਬਿਨ ਅਵਰ ਨਾਮਾ ਮੰਗਾ ਹਰ ਰਸ ਪ੍ਰੇਤ ਪਿਆਰੀ ਹੇ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੂਜਰੀ ਮਹੱਲਾ ਚੌਥਾ ਘਰ ਦੂਜਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਹਰ ਬਿਨ ਜੀਵਾਰਾ ਰਹਿ ਨਾ ਸਕੈ ਜਿਉ ਬਾਲਕ ਖੀਰ ਆਧਾਰੀ ਆਗਮ ਅਗੋਚਰ ਪ੍ਰਭ ਗੁਰਮੁਖ ਪਾਈਐ ਆਪਣੇ ਸਤ ਗੁਰ ਕੈ ਬਲੇ ਹਾਰੀ